ਇਹ ਤਾਂ ਜਿਵੇਂ ਸਿਗਨੇਚਰ ਨਹੀਂ ਚੱਲੇ ਸੀ, ਐਂ ਚੱਲੀ ਜਾਂਦੇ ਆ ਇਹ।
ਅੱਛਾ, ਇੰਨਾ ਰਿਵਾਜ ਹੈ ਇਹਨਾਂ ਦਾ।
ਇੰਨਾ ਰਿਵਾਜ।
ਉਹ ਪੱਟੂ ਕਿੱਧਰ ਆਉਂਦਾ ਯਾਰ, ਤਿੰਨ ਗੁਣੀ ਵਾਲਾ? ਕਿਵੇਂ ਆ ਓਏ?
ਕੀ ਹਾਲ ਆ ਸ਼ਰਮਾ ਜੀ?
ਠੀਕ ਆ, ਹੋਰ ਕਿੱਧਰ ਫਿਰਦਾ ਇਸ ਵੇਲੇ?
ਉਹ ਕਿੱਧਰ ਗਏ ਯਾਰ, ਬੜਾ ਔਖਾ ਕੰਮ ਹੋਇਆ ਪਿਆ।
ਕੀ ਹੋ ਗਿਆ?
ਪਾਰਟੀ ਆ ਯਾਰ, ਤੇ ਪਾਰਟੀ ਦੇ ਕੱਪੜੇ ਕੁੱਪੜੇ ਲੈਣੇ ਆ, ਤੇ ਮੈਨੂੰ ਐਂ ਲੱਗਦਾ ਵੀ ਬਠਿੰਡੇ ਜਾਣਾ ਪਊ। ਮੰਡੀ ਦਾ ਮੈਂ ਬਹੁਤ ਮੱਥਾ ਮਾਰ ਲਿਆ, ਕੱਪੜੇ ਨਹੀਂ ਮਿਲਦੇ ਭਰਾਵਾ।
ਮਿਲੇ ਨਹੀਂਗੇ ਨਾ? ਤੂੰ ਕਹਿੰਦਾ ਬਠਿੰਡੇ ਜਾਈਏ ਹੈ।
ਤੇ ਜੇ ਜਾਣਾ, ਕੱਪੜੇ ਲੈਣੇ ਆ, ਬੈਲਟਾਂ ਬੁਲਟਾਂ ਲੈਣੀਆਂ, ਪਰਫਿਊਮ ਲੈਣਾ, 100 ਚੀਜ਼ਾਂ ਲੈਣੀਆਂ ਤੇ ਇੱਕ ਦੁਕਾਨ ਤੋਂ ਮਿਲ ਜੇ ਸਮਾਨ।
ਅੱਛਾ, ਤੂੰ ਚਾਹਣਾ ਵੀ ਇੱਕ ਦੁਕਾਨ ਤੋਂ ਸਾਰਾ ਸਮਾਨ ਮਿਲ ਜੇ। ਉਹ ਗੁਰੂਗਾ, ਮੇਰੀ ਗੱਲ ਤੋਂ ਸਾਰੀ ਮੰਡੀ ਗਾਇਆ ਪਿੱਛੇ ਹੈ, ਵਿੱਚ ਵਧੀਆ ਸਮਾਨ ਨਹੀਂ ਮਿਲਿਆ।
ਤੇ ਮੰਡੀ ਮਿਲਿਆ ਹੀ ਨਹੀਂ, ਸਮਾਨ ਹੀ ਨਹੀਂ ਮਿਲਿਆ, ਨਹੀਂ ਮਿਲਿਆ।
ਆ ਜਾ ਇੱਧਰ, ਮੈਂ ਤੈਨੂੰ ਦਿਖਾਉਣਾ। ਆ ਵੇਖਾ ਸਿੱਧੂ ਹੱਟ ਕਲੈਕਸ਼ਨ। ਇੱਥੇ ਵੇਖ ਪਤੰਦਰਾ, ਨਵੀਂ ਦੁਕਾਨ ਪਾਈ ਆ ਮੁੰਡੇ ਨੇ, ਸਾਰਾ ਸਮਾਨ ਇੱਕ ਦੁਕਾਨ 'ਚ। ਆ ਜਾ ਉਧਰ।
ਇਹ ਤਾਂ ਦੁਕਾਨ ਹੀ ਐਂ ਲੱਗਦੀ ਜਿਵੇਂ ਨਵੀਂ ਜੀ ਹੁੰਦੀ ਆ।
ਓਏ ਜਾ, ਨਵੀਂ ਕਿਉਂ? ਤੂੰ ਅੰਦਰ ਤਾਂ ਜਾ। ਬਾਈ ਕੋਲੇ ਸਾਰਾ ਬ੍ਰਾਂਡ ਕੱਪੜੇ ਪਏ ਆ। ਤੂੰ ਸਿਰਾ, ਤੂੰ ਤਾਂ ਆਖੇਂਗਾ ਯਾਰ ਇਹ ਆਏ ਕੱਪੜੇ ਕਿੱਥੋਂ ਆ।
ਆ ਯਾਰ ਦੇਖਦੇ ਆ, ਦੇਖਦੇ ਆ ਆਪਾਂ।
ਆ ਜਾ, ਆ ਜਾ, ਖੋਲ ਗੇਟ, ਆ ਜਾ ਅੰਦਰ ਜਾ।
ਆਹ ਹਾ ਹਾ, ਜਮਾ ਨਜ਼ਾਰਾ ਹੀ ਆ ਗਿਆ ਓਏ।
ਪਹਿਲਾਂ ਤਾਂ ਵੇਖ, ਪਹਿਲਾਂ ਤਾਂ ਏਸੀ ਲੱਗਿਆ ਹੋਇਆ ਹੈ।
ਆਹ ਤਾਂ ਜਮਾ ਭੈਣਾ ਪਤਾ ਹੀ ਨਹੀਂ ਲੱਗਣਾ ਹਨਾ।
ਹੁਣ ਤੂੰ ਮੈਨੂੰ ਐਂ ਦੱਸ, ਤੂੰ ਕਹਿੰਦਾ ਸੀਗਾ ਵੀ ਬਾਹਰ ਨਵੀਂ ਦੁਕਾਨ ਆ, ਇੱਥੋਂ ਕੀ ਮਿਲੂਗਾ? ਤੂੰ ਐਂ ਵੇਖ ਵੀ ਐਂ ਚਿਣੇ ਪਏ ਨਾ ਕੱਪੜੇ।
ਨਹੀਂ ਨਹੀਂ ਯਾਰ, ਜਮਾ ਜਮਾ ਤਾਂ ਸਾਰੀ ਆਈਟਮ ਹੀ ਪਈ ਆ।
ਪਤਾ ਕੀ ਗੱਲ ਆ, ਤੇਰੇ ਵਰਗੇ ਨਾ ਬਾਹਰੋਂ ਐਂ ਦੇਖ ਕੇ ਮੁੜ ਜਾਂਦਾ ਵੀ ਨਵੀਂ ਦੁਕਾਨ ਆ ਯਾਰ, ਇੱਥੋਂ ਕੀ ਮਿਲਣਾ।
ਨਹੀਂ, ਮੈਂ ਵੀ ਮੁੜ ਹੀ ਜਾਂਦਾ ਫਿਰ ਤਾਂ ਹੀ ਤਾਂ ਮੈਂ ਅੰਦਰ ਯਾਰ ਮੰਡੀ 'ਚ ਪੂਰਾ ਮੱਥਾ ਮਾਰਿਆ, ਮੈਨੂੰ ਕੁਆਲਿਟੀ ਨਹੀਂ ਮਿਲੀ।
ਬਾਈ ਮੈਂ ਹਾਂ, ਅੱਛਾ, ਲੈ ਬਾਈ ਨਾਲ ਗੱਲਬਾਤ ਕਰਦੇ ਆ।
ਹਾਂ
ਬਾਈ ਦਾ ਨਵਾਂ ਕੰਮ ਆ, ਬਾਈ ਕਹਿੰਦਾ ਸਿਰਾ ਗੱਲਬਾਤ ਆਪਾਂ ਕਰਾਵਾਂਗੇ, ਕਿਉਂਕਿ ਕੱਪੜਿਆਂ ਦਾ ਆਪਣੇ ਕੋਲੇ ਕਹਿੰਦਾ ਬਾਈ ਕਹਿੰਦਾ ਭੰਡਾਰ ਹੀ ਖੁੱਲਿਆ ਹੋਇਆ ਕਹਿੰਦਾ।
ਬਸ ਠੀਕ ਆ, ਠੀਕ ਆ।
ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਇੱਕ ਯਾਰ ਬਾਈ ਐਂ ਦੱਸ ਵੀ ਆਹ ਮੁੰਡਾ ਸਵੇਰ ਤੋਂ ਆਇਆ ਯਾਰ, ਠੀਕ ਹੈ, ਮੰਡੀ 'ਚ ਕਈ ਥਾਂ ਜਾਇਆ, ਕਹਿੰਦਾ ਕਿਸੇ ਦਾ ਮੇਰੇ ਸ਼ਰਟ ਪਸੰਦ ਆ ਜਾਂਦੀ ਹੈ, ਪੈਂਟ ਨਹੀਂ ਆਉਂਦੀ, ਠੀਕ ਹੈ, ਪੈਂਟ ਪਸੰਦ ਆ ਜਾਂਦੀ ਤਾਂ ਬੈਲਟ ਨਹੀਂ ਮਿਲਦੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹਾਂ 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 ਬਾਈ, ਹਾਂ ਹਾਂ ਬਾਈ,
ਕਹਿੰਦਾ ਜੇ ਸਾਰਾ ਕੁਝ ਮਿਲ ਵੀ ਜਾਂਦਾ, ਕਹਿੰਦਾ ਪਰਫਿਊਮ ਜਿਹੜਾ ਬ੍ਰਾਂਡ ਦੇ ਵਿੱਚ ਮਤਲਬ ਵਧੀਆ ਮਿਲਦਾ, ਕਹਿੰਦਾ ਉਹ ਮਿਲਦੇ ਨਹੀਂ।
ਹਾਂ ਹਾਂ ਬਾਈ,
ਕਹਿੰਦੇ ਹੁਣ ਪਿੰਡ ਜਾਂਦਾ ਸੀਗਾ,
ਨਾ ਯਾਰ ਸਿਰਾ ਚੀਜ਼ ਚਾਹੀਦੀ ਹੈ ਯਾਰ।
ਹਾਂ ਹਾਂ ਬਾਈ।
ਹੁਣ ਪਿੰਡ ਨੂੰ ਜਾਂਦਾ ਸੀਗਾ। ਬਾਈ ਦੱਸ ਯਾਰ, ਆਪਣੇ ਕੋਲੇ ਕੀ ਕੀ ਸਮਾਨ ਆ ਪਹਿਲਾਂ ਤਾਂ?
ਬਾਈ ਆਪਣੇ ਕੋਲੇ ਟੋਟਲ ਵੈਰਾਈਟੀ ਆ ਬਾਈ, ਥੱਲੇ ਤੋਂ ਲੈ ਕੇ ਤਾਂ ਤਾਈਂ ਬਾਈ।
ਅੱਛਾ, ਠੀਕ ਹੈ,
ਕੋਈ ਕਸਟਮਰ ਆ ਗਿਆ ਆਪਣੇ ਕੋਲੇ ਮੁੜਦਾ ਨਹੀਂ ਬਾਈ।
ਠੀਕ ਹੈ,
ਪਹਿਲੀ ਗੱਲ ਬਾਈ, ਕੁਛ ਬਾਈ,
ਮੰਨ ਲਾ ਪੈਂਟਾਂ ਰੱਖ ਲੈ, ਪਰਫਿਊਮ, ਬੈਲਟਾਂ ਬੁਲਟਾਂ, ਘੜੀਆਂ, ਸਾਰੀ ਕੁਛ ਆ।
ਸਾਰਾ ਗੁੱਸਾ ਯਾਰ।
ਕੁਛ ਬਾਈ ਥੱਲੇ ਤੋਂ ਲੈ ਕੇ
ਬਾਹਰ ਆ ਯਾਰ ਤੂੰ ਸ਼ਰਮਾ ਜੀ ਬਚਾਈ ਦਿੱਤੇ ਨਹੀਂ ਮੈਨੂੰ, ਮੰਡੀ ਕੱਲੀ ਕੱਲੀ ਦੁਕਾਨ ਤੇ ਜਾਣਾ ਪੈਣਾ ਬਠਿੰਡੇ।
ਓਏ ਬਾਈ, ਬਾਈ ਐਂ ਕਰ, ਇੱਕ ਦੋ ਸ਼ਰਟਾਂ ਦੇ ਪੀਸ ਦਿਖਾ, ਬਾਅਦ ਚ ਹੀ ਗੱਲ ਕਰਾਂਗੇ। ਇੱਕ ਦੋ ਸ਼ਰਟ ਤੇ ਪੈਂਟ ਦਿਖਾ ਇਹਨੂੰ ਯਾਰ।
ਸ਼ਰਟਾਂ ਦਿਖਾ।
ਪਹਿਲਾਂ ਤਾਂ ਥੱਲੇ ਵੇਖ ਲੈ, ਆਹ ਵੇਖ ਲੈ, ਘੈਂਟ ਤੋਂ ਘੈਂਟ ਚੀਜ਼ਾਂ ਯਾਰ, ਦੇਖ ਲੈ।
ਆਹ ਸ਼ਰਟਾਂ ਪਈਆਂ ਬਾਈ ਯਾਰ, ਜੇ ਬਠਿੰਡੇ ਕੋਈ ਕਿਤੇ ਜਾ ਵੜੇ ਤੁਸੀਂ ਕਿਹੜੇ ਮਰਜ਼ੀ ਸ਼ਹਿਰ 'ਚ, ਤੇ ਜੇ ਕੋਈ 2000 2000 2500 ਤੋਂ ਘੱਟ ਦੇ ਜੇ ਤੇ ਆਪਣੇ ਕੋਲੇ ਸਾਰੀਆਂ 5-500 ਦੀਆਂ ਬਾਈ।
ਹਾਂ ਹਾਂ, ਆਪਣੇ ਵਾਲੇ ਰੇਟ ਤੇ ਨਹੀਂ ਚੀਜ਼ ਮਿਲਦੀ। ਅੱਛਾ,
ਇਹ ਤਾਂ ਯਾਰ ਫਲਾਈ ਰੇਟ ਵਾਲਾ ਹੀ ਲੱਗਦਾ ਕੰਮ ਹੈ।
ਵਾਹ ਓਏ ਵਾਹ।
ਆਪਾਂ ਬਾਈ ਯਾਰ ਸਿੱਧੀ ਗੱਲ ਆ ਯਾਰ, ਪੇਂਡੂ ਬੰਦੇ ਆਪਾਂ ਤਾਂ, ਠੀਕ ਆ, ਪਿੰਡਾਂ 'ਚੋਂ ਉੱਠੇ ਹੋਏ ਪੇਂਡੂ ਬੰਦੇ ਆ, ਲੋਕਾਂ ਦੀ ਆਪਾਂ ਤਾਂ ਸੇਵਾ ਕਰਨੀ ਆ ਬਾਈ, ਕਮਾਈ ਆਪਾਂ ਯਾਰ ਕਰਨੀ ਨਹੀਂ।
ਹਾਂ ਹਾਂ, ਹੂੰ, ਠੀਕ ਹੈ,
ਆਪਣਾ ਟਾਰਗੇਟ ਰੱਖਿਆ ਬਾਈ 6 ਮਹੀਨੇ ਆਪਾਂ ਕਮਾਈ ਕਰਨੀ ਨਹੀਂ ਬਾਈ, ਲੋਕਾਂ ਦੇ ਦਿਲ ਹੀ ਜਿੱਤਣੇ ਆ, ਗੱਲ ਹੀ ਮੁੱਕ ਗਈ।
ਹਾਂ, ਉਹ ਵਾਹ ਬਾਈ ਵਾਹ, ਲੈ ਆਹ ਦੇਖ ਲਾ, ਆ ਵੀ ਬਾਈ।
ਸਭ ਤੋਂ ਵੱਡੀ ਗੱਲ ਬਾਈ, ਆਪਾਂ ਨੂੰ ਯਾਰ ਕਿਰਾਇਆ ਨਹੀਂ ਪੈਂਦਾ, ਦੁਕਾਨ ਆਪਣੀ ਆਪਦੀ, ਆਪਾਂ ਕੁਛ ਨਹੀਂ ਕਰਨਾ, ਆਪਾਂ ਤਾਂ 6 ਮਹੀਨੇ ਬਸ ਯਾਰ ਜਿਹੜਾ ਲੱਗਿਆ ਰੇਟ ਆਇਆ ਉਹੀ ਦੇਣਾ, ਕੁਛ ਹੋ ਜਾਏ ਭਲਾਂ ਦੀ ਆਪਾਂ ਨੂੰ।
ਠੀਕ ਆ, ਲੈ ਵੀ ਬਾਬੇ ਵੱਡੀ ਗੱਲਬਾਤ ਆ ਇਹ। ਬਾਈ ਕਹਿੰਦਾ ਦੁਕਾਨ ਦਾ ਕੋਈ ਖਰਚਾ ਨਹੀਂ, ਬੰਦੇ ਨਹੀਂ ਬਾਈ ਨੇ ਰੱਖੇ, ਆਪ ਹੀ ਬਾਈ ਵੇਚਦਾ, ਆਪ ਹੀ ਕਾਊਂਟਰ ਤੇ ਬਹਿੰਦਾ। ਬਾਈ ਕਹਿੰਦਾ ਕੋਈ ਚੱਕਰ ਨਹੀਂ, ਕੋਈ ਖਰਚਾ ਨਹੀਂ ਪੈਂਦਾ, ਆਏ ਰੇਟ ਬਾਈ ਦੇਈ ਜਾਂਦਾ, ਆਏ ਰੇਟ ਬਾਬਾ ਦੇਖ।
ਆਹ ਪੈਂਟਾਂ ਬਾਈ ਯਾਰ ਕਾਰਗੋ, ਠੀਕ ਆ, 2-2 ਹਜ਼ਾਰ ਦੀਆਂ, 3-3 ਹਜ਼ਾਰ ਦੀਆਂ ਦੇਈ ਜਾਂਦੇ ਆ, ਹੈਵੀ ਹੈਵੀ ਕੱਪੜਾ, ਤੇ ਆਪਾਂ ਬਾਈ ਲੱਗਿਆ ਰੇਟ ਹੀ ਦੇਣਾ ਜਿਹੜਾ ਆ ਗਿਆ ਬਸ ਆਪਾਂ ਨੂੰ।
ਹਾਂ, ਵਾਹ ਭਈਆ, ਹਾਂ ਬਾਈ। ਅੱਛਾ ਯਾਰ, ਆਹ ਤਾਂ ਬਾਈ ਯਾਰ ਜੇ ਊਂ ਲੈਣੀ
ਹਾਂ।
ਆਹ ਤਾਂ ਯਾਰ ਤੂੰ ਸ਼ਰਮਾ।
ਹੋਵੇ ਯਾਰ 3-4 ਹਜ਼ਾਰ ਦੀ ਤਾਂ ਹੈਗੀ ਆ।